ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹਨਾਂ 4 ਸੰਕੇਤਾਂ ਬਾਰੇ ਦੱਸਾਂਗੇ ਜੋ ਚੰਗਾ ਸਮਾਂ ਆਉਣ ਤੋਂ ਪਹਿਲਾਂ ਵਾਹਿਗੁਰੂ ਪਰਮਾਤਮਾ ਵੱਲੋਂ, ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਵੱਲੋਂ ਸਾਨੂੰ ਮਿਲਦੇ ਨੇ। ਤਾਂ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਅਤੇ ਪਰਿਵਾਰ ਦੇ ਉੱਪਰ ਬਣ ਜਾਵੇ। ਪਰਮਾਤਮਾ ਜੀ ਤੁਹਾਡੇ ਜਲਦ ਤੋਂ ਜਲਦ ਚੰਗੇ ਦਿਨਾਂ ਦੀ ਸ਼ੁਰੂਆਤ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਕਿਸ ਬਾਰੇ ਗੱਲ ਕਰਨ ਵਾਲੇ ਹਾਂ ਜੀ, ਕਿਉਂਕਿ ਅੱਜ ਦੀ ਵੀਡੀਓ ਬਹੁਤ ਹੀ ਤੁਹਾਡੇ ਲਈ ਮਹੱਤਵਪੂਰਨ ਰਹਿਣ ਵਾਲੀ ਹੈ ਤੇ ਬੜੀ ਹੀ ਖਾਸ ਹੈ ਅਤੇ ਬਹੁਤ ਹੀ ਜ਼ਿਆਦਾ motivationalvideo ਹੈ, ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ 4 ਸੰਕੇਤ ਕਿਹੜੇ ਹਨ ਤੇ ਉਹ ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਹਨ ਤਾਂ ਕੀ ਬਦਲਾਵ ਹੁੰਦਾ ਹੈ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਬਦਲਣ ਵਾਲਾ ਹੁੰਦਾ ਹੈ, ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੁੰਦਾ ਹੈ, ਉਸ ਤੋਂ ਪਹਿਲਾਂ ਸਾਨੂੰ ਇਹ 4 ਸੰਕੇਤ ਜ਼ਰੂਰ ਮਿਲਦੇ ਹਨ। ਸੋ ਉਹ ਸੰਕੇਤ ਕਿਹੜੇ ਹਨ, ਉਹ ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਅਕਸਰ ਹੀ ਜਦੋਂ ਜ਼ਿੰਦਗੀ ਦੇ ਵਿੱਚ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ ਨੇ, ਚਾਹੇ ਆਪਾਂ ਪਰਮਾਤਮਾ ਦੇ ਚਰਨੀ ਵੀ ਲੱਗੇ ਹੁੰਨੇ ਆ, ਸਿਮਰਨ ਜਾਪ ਵੀ ਕਰਦੇ ਹਾਂ, ਗੁਰੂ ਘਰੇ ਵੀ ਜਾਂਦੇ ਹਾਂ, ਫਿਰ ਵੀ ਸਾਡਾ ਜਿਹੜਾ ਭਰੋਸਾ ਹੈ, ਸਾਡਾ ਜਿਹੜਾ ਵਿਸ਼ਵਾਸ ਹੈ, ਉਹ ਕਿਤੇ ਨਾ ਕਿਤੇ ਡੋਲ ਜਾਂਦਾ ਹੈ ਤੇ ਸਾਨੂੰ ਕੁਝ ਸਾਈਨ ਜਾਂ ਫਿਰ ਕੁਝ ਸੰਕੇਤ ਆਪਾਂ ਕਹਿ ਦਈਏ ਕਿ ਮਿਲਣੇ ਸ਼ੁਰੂ ਹੋ ਜਾਂਦੇ ਹਨ, ਪਰ ਅਸੀਂ ਉਹਨਾਂ ਨੂੰ ਸਮਝ ਹੀ ਨਹੀਂ ਪਾਉਂਦੇ। ਸੋ ਅੱਜ ਉਹੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ ਜੀ, ਤਾਂ ਕਿ ਆਪਾਂ ਸਹੀ ਤਰੀਕੇ ਦੇ ਨਾਲ ਇਸ ਗੱਲ ਨੂੰ ਸਮਝ ਸਕੀਏ ਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਹੁੰਦਾ ਹੈ, ਹਰ ਇੱਕ ਚੀਜ਼ ਦੇ ਪਿੱਛੇ ਕੋਈ ਨਾ ਕੋਈ ਮਤਲਬ ਤਾਂ ਜ਼ਰੂਰ ਹੁੰਦਾ ਹੈ। ਹਰ ਇੱਕ ਚੀਜ਼ ਦੇ ਪਿੱਛੇ ਕੁਝ ਨਾ ਕੁਝ ਪਰਮਾਤਮਾ ਜੀ ਦੇ ਵੱਲੋਂ ਸਾਡੇ ਲਈ ਇਸ਼ਾਰਾ ਹੁੰਦਾ ਹੈ। ਪਰਮਾਤਮਾ ਵੱਲੋਂ ਸਾਡੇ ਲਈ ਉਹ ਠੀਕ ਹੈ ਜੋ ਵੀ ਉਹ ਸਾਡੇ ਬਾਰੇ ਸੋਚਦੇ ਹਨ। ਤਾਂ ਸਭ ਤੋਂ ਪਹਿਲਾਂ ਜਿਹੜਾ ਸੰਕੇਤ ਪਰਮਾਤਮਾ ਜੀ ਸਾਨੂੰ ਦਿੰਦੇ ਹਨ, ਉਹ ਇਹ ਮੰਨ ਲਓ ਕਿ ਤੁਸੀਂ ਹਰ ਕੁਝ ਕਰ ਰਹੇ ਹੋ, ਕੋਈ ਵੀ ਕੰਮ ਚਾਹੇ ਕਰ ਰਹੇ ਹੋ, ਤੁਸੀਂ ਉਹਦੇ ਵਿੱਚ ਕਾਫੀ ਹੱਦ ਤੱਕ ਅੱਗੇ ਵੀ ਗਰੋ ਕਰ ਚੁੱਕੇ ਹੋ। ਜਾਂ ਤੁਸੀਂ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਕਿ ਇੱਕ ਰੋਡ ਚੱਲ ਰਹੀ ਹੈ, ਬਹੁਤ ਹੀ ਵਧੀਆ ਸੜਕ ਚੱਲ ਰਹੀ ਹੈ ਤੇ ਸੜਕ ਤੇ ਗੱਡੀਆਂ ਵੀ ਬਹੁਤ ਸਾਰੀਆਂ ਲੰਘ ਰਹੀਆਂ ਹਨ।
ਭਰੀ ਹੋਈ ਸੜਕ ਹੈ, ਪਰ ਉਹ ਇੱਕਦਮ ਕਲੋਜ਼ ਹੋ ਜਾਵੇ, ਇੱਕਦਮ ਹੀ ਬੰਦ ਹੋ ਜਾਵੇ, ਠੀਕ ਹੈ। ਉਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਕੰਮ ਚੱਲ ਰਿਹਾ ਹੋਵੇ, ਜਿਵੇਂ ਅਸੀਂ ਕੁਝ ਕਰ ਰਹੇ ਹੁੰਨੇ ਆ, ਕੋਈ ਤਰੱਕੀ ਦੀ ਰਾਹ ਤੇ ਚੱਲ ਰਹੇ ਹੁੰਨੇ ਆ, ਜਾਂ ਸਾਡਾ ਕੋਈ ਬਿਜ਼ਨਸ ਇਹੋ ਜਿਹਾ ਹੁੰਦਾ ਹੈ ਜਿਸ ਵਿੱਚ ਅਸੀਂ ਕੋਈ ਵੀ ਆਪਣੀ ਤਰੱਕੀ ਦੇ ਲਈ ਕੰਮਕਾਰ ਕਰ ਰਹੇ ਹੁੰਦੇ ਆ, ਪਰ ਉਹ ਚੀਜ਼ ਇੱਕਦਮ ਬੰਦ ਹੋ ਜਾਵੇ, ਸਾਨੂੰ ਉਸ ਤੋਂ ਇਨਕਮ ਆਉਣੀ ਬੰਦ ਹੋ ਜਾਵੇ, ਫਿਰ ਤੁਸੀਂ ਤਾਂ ਸੋਚੋਗੇ ਕਿ ਇਹਦੇ ਪਿੱਛੇ ਕੀ ਸੰਕੇਤ ਹੈ। ਤਾਂ ਵੇਖੋ ਜੀ, ਹਰ ਇੱਕ ਚੀਜ਼ ਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੁੰਦਾ ਹੈ। ਪਰਮਾਤਮਾ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ, ਜਦੋਂ ਆਪਾਂ ਕਹਿ ਸਕਦੇ ਹਾਂ ਕਿ ਬ੍ਰਹਮੰਡ ਜਿਹੜਾ ਹੈ ਉਹ ਯੂਨੀਵਰਸ ਠੀਕ ਹੁੰਦਾ ਹੈ, ਜੋ ਵੀ ਕਰਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਚੰਗੇ ਲਈ ਹੁੰਦਾ ਹੈ, ਸਾਡੇ ਲਈ ਚੰਗਾ ਹੁੰਦਾ ਹੈ ਤੇ ਸਾਨੂੰ ਕਿਸੇ ਜਗ੍ਹਾ ਤੇ ਪਹੁੰਚਾਉਣ ਵਾਸਤੇ ਉਹ ਚੀਜ਼ ਹੋ ਰਹੀ ਹੁੰਦੀ ਹੈ, ਪਰ ਅਸੀਂ ਉਸ ਨੂੰ ਨੈਗੇਟਿਵਿਟੀ ਦੇ ਵਿੱਚ ਲੈ ਜਾਂਦੇ ਹਾਂ। ਜਦੋਂ ਇੱਕਦਮ ਸਭ ਕੁਝ ਰੁਕ ਜਾਂਦਾ ਹੈ, ਸਾਨੂੰ ਲੱਗਦਾ ਹੈ ਕਿ ਬਸ ਹੁਣ ਸਭ ਕੁਝ ਖਤਮ ਹੋ ਚੁੱਕਾ ਹੈ, ਹੁਣ ਅਸੀਂ ਇਸ ਤੋਂ ਬਾਅਦ ਕੀ ਕਰਾਂਗੇ। ਉਹ ਸਭ ਤੋਂ ਪਹਿਲਾਂ ਸੰਕੇਤ ਹੈ ਸਾਡੀ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਜੋ ਕੁਝ ਵੱਡਾ ਹੋਣ ਵਾਲਾ ਹੁੰਦਾ ਹੈ। ਠੀਕ ਹੈ ਜੀ। ਦੂਜਾ ਸੰਕੇਤ, ਹੁਣ ਤੁਸੀਂ ਮੰਨ ਲਓ ਕਿ ਗੁਰਬਾਣੀ ਜਪਦੇ ਹੋ, ਤੁਸੀਂ ਪਰਮਾਤਮਾ ਦੇ ਉੱਪਰ ਬਹੁਤ ਹੀ ਸ਼ਰਧਾ ਵਿਸ਼ਵਾਸ ਵੀ ਰੱਖਦੇ ਹੋ, ਪਰ ਨਾਲ ਦੇ ਨਾਲ ਤੁਹਾਡੇ ਮਨ ਵਿੱਚ ਸ਼ੰਕਾ ਹੈ, ਉਦਾਸੀ ਹੈ, ਪਰ ਤੁਸੀਂ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਹੁਣ ਸਭ ਕੁਝ ਤੁਹਾਡੇ ਤੇ ਛੱਡ ਦਿੱਤਾ, ਤੁਸੀਂ ਜਾਣੀ ਜਾਣ ਵੀ ਹੋ, ਜੋ ਮੇਰੀ ਜ਼ਿੰਦਗੀ ਦੇ ਵਿੱਚ ਹੋਇਆ ਤੁਹਾਨੂੰ ਪਤਾ ਹੈ, ਪਰ ਮੈਂ ਹੁਣ ਸਭ ਕੁਝ ਤੁਹਾਡੇ ਤੇ ਛੱਡ ਦਿੱਤਾ ਹੈ। ਮੈਂ ਕੰਮ ਜ਼ਰੂਰ ਕਰਾਂਗੀ ਜਾਂ ਕਰੂੰਗਾ, ਪਰ ਮੈਨੂੰ ਤੁਹਾਡੇ ਤੇ ਯਕੀਨ ਹੈ, ਤੁਹਾਡੇ ਤੇ ਛੱਡ ਦਿੱਤਾ ਹੈ। ਮਤਲਬ ਕਿ ਸਰੈਂਡਰ ਹੀ ਕਰ ਦੇਣਾ ਹੈ ਪਰਮਾਤਮਾ ਦੇ ਅੱਗੇ ਕਿ ਮੈਂ ਹੁਣ ਇਸ ਚੀਜ਼ ਤੋਂ ਬਾਹਰ ਨਿਕਲ ਰਿਹਾ ਹਾਂ, ਟੈਨਸ਼ਨ ਦੇ ਵਿੱਚੋਂ ਬਾਹਰ ਨਿਕਲ ਰਿਹਾ ਹਾਂ ਤੇ ਆਪਣੇ ਕੰਮ ਦਾ ਫੋਕਸ ਹੀ ਕਰੂੰਗਾ ਤੇ ਪਿੱਛੇ ਕੀ ਹੋ ਗਿਆ ਮੈਂ ਸਭ ਕੁਝ ਭੁੱਲ ਜਾਊਂਗਾ। ਮੈਂ ਉਸ ਚੀਜ਼ ਨੂੰ ਨੋਟਿਸ ਨਹੀਂ ਕਰੂੰਗਾ, ਜੋ ਉਸ ਚੀਜ਼ ਤੇ ਧਿਆਨ ਵੀ ਨਹੀਂ ਦੇਵਾਂਗਾ, ਮੈਂ ਆਪਣੇ ਕੰਮ ਵੱਲ ਹੀ ਧਿਆਨ ਦੇਵਾਂਗਾ। ਇਹ ਹੈ ਜੀ ਦੂਜਾ ਸੰਕੇਤ। ਜਦੋਂ ਪਰਮਾਤਮਾ ਜੀ ਦੇ ਵੱਲੋਂ ਸਾਨੂੰ ਪੂਰਾ ਹੀ ਵਿਸ਼ਵਾਸ ਹੋ ਜਾਂਦਾ ਹੈ, ਅਸੀਂ ਸਾਰਾ ਕੁਝ ਪਰਮਾਤਮਾ ਤੇ ਛੱਡ ਦਿੰਨੇ ਆ, ਤੇ ਫਿਰ ਪਰਮਾਤਮਾ ਜਦੋਂ ਸਾਡੇ ਬਾਰੇ ਸੋਚਣਗੇ ਤਾਂ ਕੁਝ ਵਧੀਆ ਹੀ ਸੋਚਣਗੇ। ਇਹ ਸੰਕੇਤ ਹੁੰਦਾ ਹੈ ਕਿ ਅਸੀਂ ਪਰਮਾਤਮਾ ਦੇ ਨਾਲ ਧੁਰ ਅੰਦਰੋਂ ਜੁੜ ਚੁੱਕੇ। ਦੂਜਾ ਸੰਕੇਤ, ਜਦੋਂ ਮਨ ਦੇ ਵਿੱਚ ਇਹ ਚੀਜ਼ ਆਉਣ ਲੱਗ ਜਾਵੇ ਕਿ ਮੈਨੂੰ ਹੁਣ ਪਰਵਾਹ ਨਹੀਂ ਕਿਸੇ ਵੀ ਗੱਲ ਦੀ, ਮੈਂ ਤਾਂ ਸਭ ਕੁਝ ਰੱਬ ਤੇ ਛੱਡ ਦਿੱਤਾ ਹੈ, ਚਾਹੇ ਜਿੰਨੇ ਟਾਈਮ 'ਚ ਮਰਜ਼ੀ ਹੋਵੇ, ਜਦੋਂ ਮਰਜ਼ੀ ਹੋਵੇ, ਜਿਸ ਵੇਲੇ ਵੀ ਹੋਵੇ, ਜੋ ਵੀ ਪਰਮਾਤਮਾ ਕਰੇਗਾ ਸਭ ਵਧੀਆ ਹੀ ਕਰੇਗਾ। ਜੇਕਰ ਤੁਹਾਨੂੰ ਆਪਣੇ ਧੁਰ ਅੰਦਰੋਂ ਇਹ ਫੀਲਿੰਗ ਆਉਣੀ ਸ਼ੁਰੂ ਹੋ ਜਾਵੇ ਕਿ ਪਰਮਾਤਮਾ ਮੇਰੇ ਅੰਗ ਸੰਗ ਹੋ ਕੇ ਮੇਰੀ ਰੱਖਿਆ ਕਰਨਗੇ, ਤਾਂ ਸਮਝ ਲੈਣਾ ਤੁਹਾਡੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਚੁੱਕੀ ਹੈ।
ਹੁਣ ਗੱਲ ਕਰਦੇ ਹਾਂ ਜੀ ਤੀਜੇ ਸੰਕੇਤ ਦੇ ਬਾਰੇ ਕਿ ਜਦੋਂ ਸਾਡਾ ਮਾਈਂਡ ਜਿਹੜਾ ਹੁੰਦਾ ਹੈ, ਜਿਸ ਨੂੰ ਅਸੀਂ ਦਿਮਾਗ ਆਖਦੇ ਹਾਂ, ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ, ਸਾਡਾ ਨਜ਼ਰੀਆ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਸਾਡਾ ਕੰਮ ਚੱਲ ਰਿਹਾ ਸੀ, ਉਹ ਕੰਮ ਜੇਕਰ ਇੱਕਦਮ ਬੰਦ ਹੋ ਗਿਆ, ਅਸੀਂ ਉਸ ਤੋਂ ਬਾਅਦ ਮਹਾਰਾਜ ਦੇ ਚਰਨਾਂ ਦੇ ਵਿੱਚ ਹੀ ਲੱਗ ਗਏ ਹਾਂ। ਅਸੀਂ ਕਿਹਾ ਕਿ ਸਾਹਿਬ ਜੋ ਕਰੋਗੇ ਤੁਸੀਂ ਹੀ ਕਰੋਗੇ, ਸਿਰਫ ਤੇ ਸਿਰਫ ਪਰਮਾਤਮਾ ਤੋਂ ਇਲਾਵਾ ਕਿਸੇ ਵੀ ਹੋਰ ਸਾਡਾ ਕੋਈ ਵੀ ਧਿਆਨ ਨਾ ਹੋਵੇ। ਸਿਰਫ ਤੇ ਸਿਰਫ ਗੁਰਬਾਣੀ ਦੇ ਨਾਲ ਜੁੜ ਕੇ ਸੋਚੀਏ ਕਿ ਪਰਮਾਤਮਾ ਹੀ ਕਰਨਗੇ ਸਾਰਾ ਕੁਝ। ਜੋ ਵੀ ਪਹਿਲਾਂ ਤੁਸੀਂ ਆਪਣੇ ਮਨ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਰਗੀਆਂ ਕੁਰੀਤੀਆਂ ਨੂੰ ਲੈ ਕੇ ਬੈਠੇ ਸੀ, ਹੁਣ ਇੱਕਦਮ ਤੁਹਾਡਾ ਜਿਹੜਾ ਮਨ ਹੈ ਪਰਮਾਤਮਾ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ ਤੇ ਤੁਸੀਂ ਇਹਨਾਂ ਕੁਰੀਤੀਆਂ ਨੂੰ ਮਨ ਵਿੱਚੋਂ ਬਾਹਰ ਕੱਢ ਦਿਓਗੇ। ਤੁਸੀਂ ਸੋਚੋਗੇ ਕਿ ਇਹ ਮੇਰੀ ਜ਼ਿੰਦਗੀ ਵਿੱਚ ਕੋਹੜ ਹਨ। ਜੇਕਰ ਇਹੋ ਜਿਹੀਆਂ ਕੁਰੀਤੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਤਾਂ ਸਮਝ ਲੈਣਾ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ ਤੇ ਹੁਣ ਤੁਹਾਡਾ ਚੰਗਾ ਸਮਾਂ ਜ਼ਰੂਰ ਆਵੇਗਾ। ਹੁਣ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ। ਜੇਕਰ ਤੁਸੀਂ ਵਾਹਿਗੁਰੂ ਨੂੰ ਮੰਨਦੇ ਹੋ, ਅੱਲਾ ਨੂੰ ਮੰਨਦੇ ਹੋ, ਰਾਮ ਨੂੰ ਮੰਨਦੇ ਹੋ, ਸ਼ਿਵ ਜੀ ਨੂੰ ਮੰਨਦੇ ਹੋ, ਜਿਸ ਵੀ ਧਰਮ ਨੂੰ ਮੰਨਦੇ ਹੋ, ਤੁਸੀਂ ਜਦੋਂ ਸਭ ਕੁਝ ਉਹਨਾਂ ਦੇ ਛੱਡ ਕੇ ਆਪਣੇ ਸਿਰਫ ਤੇ ਸਿਰਫ ਕੰਮ ਵੱਲ ਧਿਆਨ ਦਿਓਗੇ, ਕਿਰਤ ਕਮਾਈ ਸੱਚੀ ਤੇ ਫੋਕਸ ਕਰੋਗੇ, ਤਾਂ ਤੁਹਾਡੇ ਲਈ ਪੋਜ਼ਿਟਿਵ ਐਨਰਜੀ ਆਉਣੀ ਸ਼ੁਰੂ ਹੋ ਜਾਵੇਗੀ। positivevibes ਤੁਹਾਡੇ ਅੰਦਰ ਪੈਦਾ ਹੋਣੀਆਂ ਸ਼ੁਰੂ ਹੋ ਜਾਣਗੀਆਂ। ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਹੋਵੇਗਾ ਚੰਗਾ ਹੀ ਹੋਵੇਗਾ। ਤੁਹਾਡਾ ਨਜ਼ਰੀਆ ਚੇਂਜ ਹੋ ਜਾਵੇਗਾ। ਤੁਸੀਂ ਮਾੜੇ ਪਾਸੇ ਵੱਲ ਨੂੰ ਘੱਟ ਵੇਖੋਗੇ, ਮਾੜੀਆਂ ਗੱਲਾਂ ਘੱਟ ਸੋਚੋਗੇ, ਕਿਸੇ ਦਾ ਬੁਰਾ ਘੱਟ ਸੋਚੋਗੇ, ਕਿਸੇ ਦੇ ਨਾਲ ਈਰਖਾ ਘੱਟ ਕਰੋਗੇ, ਵੈਰ ਵਿਰੋਧ ਘੱਟ ਕਰੋਗੇ, ਗੁਰਬਾਣੀ ਦੇ ਲੜ ਜ਼ਿਆਦਾ ਲੱਗੋਗੇ ਤੇ ਪਰਮਾਤਮਾ ਦੇ ਦਰ ਦੇ ਨਾਲ ਜੁੜਨ ਨੂੰ ਬਹੁਤ ਜ਼ਿਆਦਾ ਮਨ ਕਰੇਗਾ। ਜ਼ਿਆਦਾ ਤੋਂ ਜ਼ਿਆਦਾ ਤੁਹਾਡਾ ਦਿਲ ਕਰੇਗਾ ਕਿ ਤੁਸੀਂ ਗੁਰਬਾਣੀ ਦੇ ਨਾਲ ਜੁੜੇ ਰਹੋ ਤੇ ਮਾੜੇ ਕਰਮਾਂ ਤੋਂ ਦੂਰ ਹੋ ਜਾਓ। ਕੁਝ ਚੰਗਾ ਤੁਹਾਡੇ ਨਾਲ ਹੋਣਾ ਸ਼ੁਰੂ ਹੋ ਜਾ। ਜਦੋਂ ਤੁਹਾਡਾ ਨਜ਼ਰੀਆ ਹੀ ਚੇਂਜ ਹੋਣਾ ਸ਼ੁਰੂ ਹੋ ਗਿਆ ਤਾਂ ਜਿਹੜੀਆਂ ਚੀਜ਼ਾਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਅਹਿਮ ਹਨ, ਉਹਨਾਂ ਦੇ ਵਿੱਚ ਵੀ ਸੁਧਾਰ ਹੋਣਾ ਸ਼ੁਰੂ ਹੋ ਜਾਵੇਗਾ। ਪਰਮਾਤਮਾ ਤੇ ਅਸੀਂ ਜੋ ਵੀ ਗੱਲ ਛੱਡ ਦਿੱਤੀ, ਪਰਮਾਤਮਾ ਨੇ ਸਾਡਾ ਔਖਾ ਸਮਾਂ ਜਿਹੜਾ ਹੈ ਚੰਗੇ ਸਮੇਂ ਵਿੱਚ ਫਿਰ ਤਬਦੀਲ ਕਰ ਦੇਣਾ ਹੈ। ਸਾਧ ਸੰਗਤ ਜੀ, ਇਹ ਚੀਜ਼ਾਂ ਬਹੁਤ ਹੀ ਹੋਣੀਆਂ ਜ਼ਰੂਰੀ ਹਨ ਸਾਡੀ ਲਾਈਫ ਦੇ ਵਿੱਚ, ਕਿਉਂਕਿ ਇਨਸਾਨ ਤੇ ਜੋ ਮੁਸ਼ਕਲ ਸਮਾਂ ਆਉਂਦਾ ਹੈ ਉਹ ਕਿਸੇ ਮਕਸਦ ਦੇ ਨਾਲ ਹੀ ਆਉਂਦਾ ਹੈ। ਉਸ ਵੇਲੇ ਤੁਸੀਂ ਕਈ ਵਾਰ ਵੇਖਿਆ ਹੋਵੇਗਾ ਕਿ ਅਸੀਂ ਪਰਮਾਤਮਾ ਦੇ ਨਾਲ ਜ਼ਿਆਦਾ ਜੁੜ ਜਾਂਦੇ ਹਾਂ, ਕਿਉਂਕਿ ਸਾਨੂੰ ਦੁਨਿਆਵੀ ਰਿਸ਼ਤਿਆਂ ਦੀ ਪਰਖ ਹੋ ਜਾਂਦੀ ਹੈ।
ਕਿ ਮੇਰਾ ਕੋਈ ਭੈਣ ਭਰਾ ਮੇਰੇ ਨਾਲ ਔਖੇ ਸਮੇਂ ਦੇ ਵਿੱਚ ਨਹੀਂ ਖੜਿਆ, ਤੇ ਸਿਰਫ ਅਸੀਂ ਪਰਮਾਤਮਾ ਦਾ ਹੀ ਆਸਰਾ ਤੱਕਦੇ ਹਾਂ, ਪਰਮਾਤਮਾ ਦੇ ਅੱਗੇ ਹੀ ਅਰਦਾਸਾਂ ਬੇਨਤੀਆਂ ਕਰਦੇ ਹਾਂ, ਤੇ ਫਿਰ ਪਰਮਾਤਮਾ ਵੱਲੋਂ ਹੀ ਕੋਈ ਭੇਜਿਆ ਹੋਇਆ ਐਸਾ ਇਨਸਾਨ ਸਾਡੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਜਿਸ ਦੇ ਆਉਣ ਨਾਲ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ, ਮੁਸ਼ਕਲਾਂ ਦਾ ਅੰਤ ਹੋ ਜਾਂਦਾ ਹੈ। ਫਿਰ ਸਾਨੂੰ ਲੱਗਦਾ ਹੈ ਕਿ ਭੈਣ ਭਰਾਵਾਂ ਨਾਲੋਂ ਜ਼ਿਆਦਾ ਪਰਮਾਤਮਾ ਨੇ ਸਾਡੀ ਬਾਂਹ ਫੜੀ ਹੈ। ਤਾਂ ਇਸ ਸਾਈਨ ਤੋਂ ਹੀ ਸਮਝ ਲੈਣਾ ਕਿ ਪਰਮਾਤਮਾ ਜੀ ਤੁਹਾਡਾ ਹੁਣ ਚੰਗਾ ਸਮਾਂ ਜ਼ਰੂਰ ਲੈ ਕੇ ਆਉਣ ਵਾਲੇ ਹਨ, ਕਿਉਂਕਿ ਇਹਨਾਂ ਔਖੇ ਸਮਿਆਂ ਦੇ ਵਿੱਚ ਆਪਣਿਆਂ ਦੀ ਪਰਖ ਹੋ ਜਾਂਦੀ ਹੈ। ਸਿਰਫ ਤੇ ਸਿਰਫ ਆਪਣੇ ਲੋਕ ਪਰਲੋਕ ਵਿੱਚ ਗੁਰਬਾਣੀ ਤੇ ਪਰਮਾਤਮਾ ਨੇ ਹੀ ਨਾਲ ਨਿਭਣਾ ਹੈ, ਕਿਸੇ ਵੀ ਦੁਨਿਆਵੀ ਰਿਸ਼ਤੇ ਨੇ ਨਹੀਂ ਨਿਭਣਾ। ਤੁਹਾਡੀ ਸੋਚ ਬਦਲਣੀ ਸ਼ੁਰੂ ਹੋ ਜਾਵੇਗੀ। ਇਹਦੇ ਪਿੱਛੇ ਵੀ ਕੋਈ ਰੀਜ਼ਨ ਹੋਣਾ ਬੜਾ ਜ਼ਰੂਰੀ ਹੈ। ਚੌਥਾ ਸੰਕੇਤ, ਤੁਸੀਂ ਮੰਨ ਲਓ ਕਿ ਆਪਾਂ ਰਾਤ ਨੂੰ ਸੁੱਤੇ ਪਏ ਹਾਂ, ਕਈ ਵਾਰ ਸਾਨੂੰ ਨੈਗੇਟਿਵ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ ਹਨ ਤੇ ਕਈ ਵਾਰੀ ਪੋਜ਼ਿਟਿਵ ਸੁਪਨੇ ਵੀ ਆਉਂਦੇ ਹਨ। ਕੁਝ ਚੰਗਾ ਵੀ ਹੁੰਦਾ ਦਿਖਾਈ ਦਿੰਦਾ ਹੈ ਤੇ ਕੁਝ ਬੁਰਾ ਹੁੰਦਾ ਵੀ ਦਿਖਾਈ ਦਿੰਦਾ ਹੈ। ਤਾਂ ਕੁਝ ਇਦਾਂ ਦੇ ਸੰਕੇਤ ਕਿਸੇ ਹੋਰ ਰੂਪ ਦੇ ਵਿੱਚ, ਕਿਸੇ ਹੋਰ ਦੇ ਜ਼ਰੀਏ ਵਿੱਚ ਜਦੋਂ ਆਪਾਂ ਗੁਰਬਾਣੀ ਦਾ ਸਿਮਰਨ ਕਰਦੇ ਹਾਂ, ਪਰਮਾਤਮਾ ਨੂੰ ਮੰਨਦੇ ਹਾਂ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਇਹ ਸੰਕੇਤ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਹਨ। ਉਸ ਸਮੇਂ ਸਮਝੋ ਕਿ ਕਿਸੇ ਨੂੰ ਵੀ ਨਹੀਂ ਆਉਂਦੇ ਹੋਣਗੇ, ਇੰਨੇ ਜ਼ਿਆਦਾ ਬੁੱਧੀਮਾਨ ਨਹੀਂ ਹਾਂ ਕਿ ਪਰਮਾਤਮਾ ਦੀ ਰਜ਼ਾ ਨੂੰ ਹੀ ਸਮਝ ਸਕੀਏ, ਕਿਉਂਕਿ ਪਰਮਾਤਮਾ ਜੋ ਕਰਦੇ ਹਨ ਸਾਡੇ ਲਈ ਚੰਗਾ ਹੀ ਕਰਦੇ ਹਨ। ਕਿਉਂਕਿ ਸਾਧ ਸੰਗਤ ਜੀ, ਕਿਰਪਾ ਹਮੇਸ਼ਾ ਪਰਮਾਤਮਾ ਦੀ ਹੁੰਦੀ ਹੈ ਜੋ ਗੁਰੂ ਨੂੰ ਪਿਆਰੇ ਹੁੰਦੇ ਹਨ। ਤੇ ਗੁਰੂ ਨੂੰ ਪਿਆਰੇ ਅਸੀਂ ਕਿਵੇਂ ਹੋ ਸਕਦੇ ਹਾਂ? ਅੰਮ੍ਰਿਤ ਵੇਲੇ ਨੂੰ ਸੰਭਾਲ ਕੇ, ਨਿਤਨੇਮ ਦੇ ਨਾਲ ਜੁੜ ਕੇ, ਹਰ ਵੇਲੇ ਆਪਣੇ ਮਨ ਦੇ ਵਿੱਚ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਕੇ, ਕਿਸੇ ਦੀ ਨਿੰਦਿਆ ਚੁਗਲੀ ਤੋਂ ਬਚ ਕੇ, ਫਿਰ ਹੀ ਸਾਡੇ ਤੇ ਪਰਮਾਤਮਾ ਦੀ ਮਿਹਰ ਹੋਵੇਗੀ, ਫਿਰ ਹੀ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੋਵੇਗੀ। ਜੇਕਰ ਅਸੀਂ ਕਿਸੇ ਦਾ ਹੱਕ ਖਾਂਦੇ ਹਾਂ ਤਾਂ ਪਰਮਾਤਮਾ ਜੀ ਸਾਡੇ ਤੇ ਪ੍ਰਸੰਨ ਨਹੀਂ ਹੋਣਗੇ। ਅਸੀਂ ਆਪਣੀ ਸੱਚੀ ਤੇ ਸੁੱਚੀ ਕਿਰਤ ਕਮਾਈ ਕਰਨੀ ਹੈ, ਪਰਮਾਤਮਾ ਜੀ ਬਰਕਤ ਆਪੇ ਹੀ ਪਾ ਦੇਣਗੇ। ਜਦੋਂ ਪਰਮਾਤਮਾ ਜੀ ਨੇ ਬਰਕਤ ਪਾ ਦਿੱਤੀ ਤਾਂ ਕਿਸੇ ਲੋੜਵੰਦ ਦੀ ਸਹਾਇਤਾ ਕਰਕੇ ਪਰਮਾਤਮਾ ਦੀ ਕਿਰਪਾ ਨੂੰ ਹਾਸਲ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ, ਜਾਂ ਕਹਿ ਲਓ ਕਿ ਤੁਹਾਡਾ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।